ਛੱਬੀ ਸਤੰਬਰ ਤੋਂ ਜਦੋਂ ਤੋਂ ਹੜ੍ਹ ਆਏ ਆ, ਉਸ ਦਿਨ ਤੋਂ ਹੀ ਅਸੀਂ ਗਰਾਊਂਡ ਜ਼ੀਰੋ ਤੇ ਇਹਨਾਂ ਪੰਜ ਪਿੰਡਾਂ ਦੇ ਵਿੱਚ ਹੀ ਕੰਮ ਕਰ ਰਹੇ ਸੀ। ਪਹਿਲਾਂ ਰਾਹਤ ਕਾਰਜ ਜਿਹੜੇ ਆ ਉਹ ਕੀਤੇ ਗਏ ਜਿੰਨੇ ਜੋਗੇ ਸੀਗੇ। ਉਸ ਤੋਂ ਬਾਅਦ ਸਾਡੇ ਸਰਪ੍ਰਸਤ ਸਰਦਾਰ ਕਾਹਨ ਸਿੰਘ ਪੰਨੂ ਜੀ, ਉਹਨਾਂ ਵੱਲੋਂ ਹਦਾਇਤਾਂ ਜਾਰੀ ਹੋਈਆਂ ਕਿ ਇਹਨਾਂ ਪਿੰਡਾਂ ਦਾ ਜਿਹੜਾ ਵਾ ਉਹ ਸਰਵੇ ਕਰਕੇ ਜਿੰਨੀ ਵੀ ਇਹਨਾਂ ਦੀ ਜ਼ਮੀਨ ਜਿਹੜੀ ਆ ਪ੍ਰਭਾਵਿਤ ਹੋਈ ਆ, ਉਹਦੇ ਵਿੱਚ ਕਣਕ ਦੀ ਬਿਜਾਈ ਦੇ ਜਿਹੜੇ ਯਤਨ ਆਰੰਭ ਕਰੋ। ਤੇ ਜਦੋਂ ਸਰਵੇ ਕੀਤਾ ਗਿਆ ਤਾਂ ਇਹਨਾਂ ਦਾ ਸੌ ਪਰਸੈਂਟ ਹੀ ਜਿਹੜਾ ਏਰੀਆ ਡੈਮੇਜ ਹੋ ਚੁੱਕਾ ਸੀਗਾ, ਕਿਉਂਕਿ ਇਹਦੇ ਵਿੱਚ ਅੱਠ ਅੱਠ ਫੁੱਟ ਪਾਣੀ ਜਿਹੜਾ ਇਹਨਾਂ ਪਿੰਡਾਂ ਦੇ ਵਿੱਚ ਚੱਲਿਆ। ਸੋ ਤਕਰੀਬਨ ਪੰਦਰਾਂ ਸੌ ਏਕੜ ਜ਼ਮੀਨ ਇਹਨਾਂ ਪੰਜਾਂ ਪਿੰਡਾਂ ਦੀ ਆ, ਜਿਨ੍ਹਾਂ ਵਿੱਚ ਨਬੀ ਨਗਰ, ਰਾਮਪੁਰ, ਦਬੁਰਜੀ, ਰਣਸੀਕੇ ਤੇ ਬਰਿਆਰ ਪਿੰਡ, ਜਿੱਥੇ ਅੱਜ ਅਸੀਂ ਖੜੇ ਆ। ਸੋ ਇਹਨਾਂ ਪੰਜਾਂ ਪਿੰਡਾਂ ਦੀ ਪੰਦਰਾਂ ਸੌ ਏਕੜ ਜ਼ਮੀਨ ਜਿਹੜੀ ਆ, ਉਹਨੂੰ ਪਹਿਲਾਂ ਜਿਹੜੀ ਆ ਪਾਲੀ ਪਰਾਲੀ ਦਾ ਪ੍ਰਬੰਧ ਜਿਹੜਾ ਬਿਨਾਂ ਅੱਗ ਲਾਏ ਆ, ਉਹ ਜ਼ਮੀਨ ਦੇ ਵਿੱਚ ਹੀ ਜੇ ਵਾਹਿਆ ਗਿਆ ਜਾਂ ਉਹ ਬੇਲਾਂ ਦੇ ਨਾਲ ਇੱਥੋਂ ਲਿਫਟ ਕੀਤੀ ਗਈ। ਉਸ ਤੋਂ ਬਾਅਦ ਜੇ ਕੋਈ ਸੁਪਰ ਸੀਡਰ ਚਲਾ ਕੇ ਜਾਂ ਜੋ ਵੀ ਸਾਨੂੰ ਲੋੜ ਪਈ ਉਹ ਸਾਧਨ ਚਲਾ ਕੇ ਤੇ ਅੱਜ ਤਕਰੀਬਨ ਅੱਠ ਸੌ ਏਕੜ ਜਿਹੜੀ ਹੈ ਪੰਦਰਾਂ ਸੌ ਦੇ ਵਿੱਚੋਂ ਉਹ ਜ਼ਮੀਨ ਤਿਆਰ ਕਰ ਲਈ ਆ। ਬਾਕੀ ਦੇ ਵਿੱਚ ਅਜੇ ਫਸਲ ਜਿਹੜੀ ਆ ਉਹ ਖੜੀ ਆ। ਜਿਵੇਂ ਜਿਵੇਂ ਇਹ ਫਸਲ ਜਿਹੜੀ ਆ ਉਹ ਜਾਂ ਤਾਂ ਵੱਢ ਲਈ ਜਾਏਗੀ ਜਾਂ ਫਿਰ ਇਹਨੂੰ ਵਿੱਚੇ ਵਾਹ ਕੇ ਬਾਕੀ ਜ਼ਮੀਨ ਵੀ ਤਿਆਰ ਕਰ ਲਈ ਜਾਵੇਗੀ। ਸੋ ਅੱਜ ਤਕਰੀਬਨ ਅਸੀਂ ਸੌ ਏਕੜ ਜ਼ਮੀਨ ਜਿਹੜੀ ਆ ਉਹਦੀ ਬਿਜਾਈ ਦੀ ਸ਼ੁਰੂਆਤ ਅੱਜ ਕੀਤੀ ਆ। ਸਾਡੇ ਸਰਪ੍ਰਸਤ ਸਰਦਾਰ ਕਾਹਨ ਸਿੰਘ ਪੰਨੂ, ਜਿਹੜੇ ਯੰਗ ਇਨਵਰਟਰ ਫਾਰਮਰ ਗਰੁੱਪ ਦੇ ਸਰਪ੍ਰਸਤ ਨੇ, ਉਹ ਅੱਜ ਉਚੇਚੇ ਤੌਰ ਤੇ ਤੀਜੀ ਵਾਰੀ ਇਸ ਪਿੰਡ ਦੇ ਵਿੱਚ ਪਹੁੰਚੇ ਨੇ। ਸੋ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੇ ਨਾਲ ਸਾਡੇ ਰਾਉਂਡ ਗਲਾਸ ਸੰਸਥਾਵਾਂ ਤੇ ਹੋਰ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਇਹ ਜਿਹੜੇ ਕਾਰਜ ਨਿਰੰਤਰ ਚੱਲ ਰਹੇ ਨੇ। ਇਸ ਤੋਂ ਇਲਾਵਾ ਬਾਬਾ ਜਿਹੜੇ ਸੁਖਵਿੰਦਰ ਸਿੰਘ ਜੀ ਕਾਰ ਸੇਵਾ ਅਗਵਾਨ ਵਾਲੇ ਨੇ, ਪਹਿਲਾਂ ਪੰਜ ਜਿਹੜੇ ਬੰਨ੍ਹ ਪੂਰੇ ਦੀ ਰੱਤੜ ਛੱਤਰ ਗੋਲਾ ਢੋਲਾ, ਉਸ ਤੋਂ ਬਾਅਦ ਉਹ ਲਗਾਤਾਰ ਡਰੇਨ ਦੀ ਜਿਹੜੀ ਹੈ ਉਹ ਕਿਰਨ ਨਾਲੇ ਦੀ ਸਫਾਈ ਕਰ ਰਹੇ ਨੇ ਤੇ ਉਹਦੇ ਵਿੱਚ ਵੀ ਚਾਰ ਹਜ਼ਾਰ ਏਕੜ ਦੀ ਜਿਹੜੀ ਆ ਉਹ ਬਿਜਾਈ ਕੀਤੀ ਜਾਣੀ ਹੈ। ਧੰਨਵਾਦ ਜੀ।